Hello everyone, welcome to Gurarsh channel. ਤੁਹਾਡਾ ਗੁਰਅਰਸ਼ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਮਾਂ ਬੋਲੀ ਕਿਤਾਬ ਵਿੱਚੋਂ, ਜੋ ਕਿ ਯੂ ਕੇ ਜੀ ਜਮਾਤ ਦੀ ਕਿਤਾਬ ਹੈ, ਇਸ ਵਿੱਚੋਂ ਦੁਲੈਂਕੜ ਮਾਤਰਾ ਦਾ ਉਨੱਤੀ ਨੰਬਰ ਪੇਜ ਪੜਾਂਗੇ। ਪੇਜ ਨੰਬਰ ਉਨੱਤੀ, ਉਨੱਤੀ, ਮਾਤਰਾ ਦੁਲੈਂਕੜ, ਮਾਤਰਾ ਦੁਲੈਂਕੜ, ਪੇਜ ਨੰਬਰ ਉਨੱਤੀ। ਡੱਡਾ ਮੰਮਾ ਰਾਰਾ, ਰਾਰੇ ਨੂੰ ਦੁਲੈਂਕੜ ਰੂ, ਡਮਰੂ। ਡੱਡਾ ਮੰਮਾ ਰਾਰੇ ਦੁਲੈਂਕੜ ਰੂ, ਡਮਰੂ। ਕੱਕਾ ਚੱਚੇ ਕੰਨਾ ਚਾ, ਲੱਲੇ ਦੁਲੈਂਕੜ ਲੂ, ਕਚਾਲੂ, ਕਚਾਲੂ। ਜੱਜਾ ਲੱਲੇ ਦੁਲੈਂਕੜ ਲੂ, ਸੱਸਾ ਜਲੂਸ। ਤੱਤਾ ਰਾਰਾ ਬੱਬੇ ਦੁਲੈਂਕੜ ਬੂ, ਜ਼ੱਜ਼ਾ ਤਰਬੂਜ਼। ਖੱਖਾ ਰਾਰਾ ਬੱਬੇ ਦੁਲੈਂਕੜ ਬੂ, ਜ਼ੱਜ਼ੇ ਕੰਨਾ ਜ਼ਾ, ਖਰਬੂਜ਼ਾ। ਤਿੰਨ ਅੱਖਰੀ ਸ਼ਬਦ ਪੜਾਂਗੇ ਦੁਲੈਂਕੜ ਦੇ। ਸੱਸਾ ਕੱਕੇ ਦੁਲੈਂਕੜ ਕੂ, ਲੱਲਾ ਸਕੂਲ। ਬੱਬਾ ਬੱਬੇ ਦੁਲੈਂਕੜ ਬੂ, ਲੱਲਾ ਬਬੂਲ। ਕੱਕਾ ਬੱਬੇ ਦੁਲੈਂਕੜ ਬੂ, ਲੱਲਾ ਕਬੂਲ। ਸੱਸਾ ਟੈਂਕੇ ਦੁਲੈਂਕੜ ਟੂ, ਲੱਲਾ ਸਟੂਲ। ਸੱਸਾ ਬੱਬੇ ਦੁਲੈਂਕੜ ਬੂ, ਤੱਤਾ ਸਬੂਤ। ਖੱਖਾ ਜੱਜੇ ਦੁਲੈਂਕੜ ਜੂ, ਰਾਰਾ ਖਜੂਰ। ਮੰਮੇ ਦੁਲੈਂਕੜ ਮੂ, ਰਾਰਾ ਖੱਖਾ ਮੂਰਖ। ਸੱਸੇ ਦੁਲੈਂਕੜ ਸੂ, ਰਾਰਾ ਤੱਤਾ ਸੂਰਤ। ਮੰਮੇ ਦੁਲੈਂਕੜ ਮੂ, ਰਾਰਾ ਤੱਤਾ ਮੂਰਤ। ਕੱਕਾ ਪੱਪੇ ਦੁਲੈਂਕੜ ਪੂ, ਤੱਤਾ ਕਪੂਤ। ਜੱਜਾ ਲੱਲੇ ਦੁਲੈਂਕੜ ਲੂ, ਸੱਸਾ ਜਲੂਸ। ਬੱਬਾ ਲੱਲੇ ਦੁਲੈਂਕੜ ਲੂ, ਚੱਚਾ ਬਲੂਚ। ਫੱਫੇ ਕੰਨਾ ਫਾ, ਲੱਲਾ ਤੱਤੇ ਦੁਲੈਂਕੜ ਤੂ, ਫਾਲਤੂ। ਪੱਪੇ ਕੰਨਾ ਪਾ, ਲੱਲਾ ਤੱਤੇ ਦੁਲੈਂਕੜ ਤੂ, ਪਾਲਤੂ। ਐੜਾ ਨੰਨੇ ਦੁਲੈਂਕੜ ਨੂੰ, ਪੱਪਾ ਅਨੂਪ।
ਸਕੂਲ, ਬਬੂਲ, ਕਬੂਲ, ਸਟੂਲ, ਸਬੂਤ, ਖਜੂਰ, ਮੂਰਖ, ਸੂਰਤ, ਮੂਰਤ, ਕਪੂਤ, ਜਲੂਸ, ਬਲੂਚ, ਫਾਲਤੂ, ਪਾਲਤੂ, ਅਨੂਪ। ਹੁਣ ਅਸੀਂ ਚਾਰ ਅੱਖਰੀ ਸ਼ਬਦ ਪੜਾਂਗੇ ਦੁਲੈਂਕੜ ਮਾਤਰਾ ਦੇ। ਤੱਤਾ ਰਾਰਾ ਬੱਬੇ ਦੁਲੈਂਕੜ ਬੂ ਜ਼ੱਜ਼ਾ ਤਰਬੂਜ਼। ਮੰਮਾ ਜ਼ੱਜ਼ਾ ਦੱਦੇ ਦੁਲੈਂਕੜ ਦੂ ਰਾਰਾ ਮਜ਼ਦੂਰ ਮਜ਼ਦੂਰ। ਮੰਮਾ ਜ਼ੱਜ਼ਾ ਬੱਬੇ ਦੁਲੈਂਕੜ ਬੂ ਤੱਤਾ ਮਜ਼ਬੂਤ। ਕੱਕਾ ਬੱਬੇ ਦੁਲੈਂਕੜ ਬੂ ਤੱਤਾ ਰਾਰਾ ਕਬੂਤਰ। ਸੱਸਾ ਕੱਕੇ ਦੁਲੈਂਕੜ ਕੂ ਟੈਂਕਾ ਰਾਰਾ ਸਕੂਟਰ। ਜ਼ੱਜ਼ਾ ਰਾਰੇ ਦੁਲੈਂਕੜ ਰੂ ਰਾਰਾ ਤੱਤਾ ਜ਼ਰੂਰਤ। ਕੱਕਾ ਰਾਰਾ ਤੱਤੇ ਦੁਲੈਂਕੜ ਤੂ ਤੱਤਾ ਕਰਤੂਤ। ਪੱਪਾ ਤੱਤਾ ਲੱਲੇ ਦੁਲੈਂਕੜ ਲੂ ਨੰਨਾ ਪਤਲੂਨ। ਐੜਾ ਮੰਮਾ ਰਾਰੇ ਦੁਲੈਂਕੜ ਰੂ ਦੱਦਾ ਅਮਰੂਦ। ਖੱਖਾ ਰਾਰਾ ਬੱਬੇ ਦੁਲੈਂਕੜ ਬੂ ਜ਼ੱਜ਼ੇ ਕੰਨਾ ਜ਼ਾ ਖਰਬੂਜ਼ਾ। ਜੱਜੇ ਕੰਨਾ ਜਾ ਦੱਦੇ ਦੁਲੈਂਕੜ ਦੂ ਗੱਗਾ ਰਾਰਾ ਜਾਦੂਗਰ। ਦੱਦੇ ਦੁਲੈਂਕੜ ਦੂ ਰਾਰਾ ਬੱਬੇ ਬਿਹਾਰੀ ਬੀ ਨੰਨਾ ਦੂਰ ਬੀਨ। ਸ਼ੱਸ਼ਾ ਹਾਏ ਸਰੀ ਹੈ ਤੱਤੇ ਦੁਲੈਂਕੜ ਤੂ ਤੱਤਾ ਸ਼ਹਿ ਤੂਤ। ਮੰਮਾ ਨੰਨਾ ਹਾਹੇ ਦੁਲੈਂਕੜ ਹੂ ਸੱਸਾ ਮਨਹੂਸ। ਰਾਰੇ ਕੰਨਾ ਰਾ ਜੱਜਾ ਦੱਦੇ ਦੁਲੈਂਕੜ ਦੂ ਤੱਤਾ ਰਾਜ ਦੂਤ। ਤਰਬੂਜ, ਮਜ਼ਦੂਰ, ਮਜ਼ਬੂਤ, ਕਬੂਤਰ, ਸਕੂਟਰ, ਜ਼ਰੂਰਤ। ਕਰਤੂਤ, ਪਤਲੂਨ, ਅਮਰੂਦ, ਖਰਬੂਜਾ, ਜਾਦੂਗਰ, ਦੂਰਬੀਨ, ਸ਼ਹਿਤੂਤ, ਮਨਹੂਸ, ਰਾਜਦੂਤ। ਹੁਣ ਅਸੀਂ ਵਾਕ ਰਚਨਾ ਪੜਾਂਗੇ।
ਠੀਕ ਹੈ? ਤੇ ਇਹ ਪੜ੍ਹਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਵੀਡੀਓ ਨੂੰ ਵਿਊ ਤਾਂ ਹਰ ਵਾਰ ਮਿਲਦੇ ਹਨ, ਬਟ ਲਾਈਕ ਕੋਈ ਨਹੀਂ ਮਿਲਦਾ, ਨਾ ਹੀ ਕੋਈ ਸ਼ੇਅਰ ਕਰਦਾ। ਤੇ ਪਲੀਜ਼ ਇਹ ਮੇਰੇ ਲਈ ਇੱਕ ਬਹੁਤ ਵੱਡੀ ਸਪੋਰਟ ਹੋਏਗੀ ਤੁਹਾਡੀ, ਜੇ ਤੁਸੀਂ ਵੀਡੀਓ ਨੂੰ ਲਾਈਕ ਕਰੋਗੇ ਤੇ ਸ਼ੇਅਰ ਕਰੋਗੇ। ਠੀਕ ਹੈ? ਤੇ ਹੁਣ ਅਸੀਂ ਅੱਗੇ ਵਾਕ ਰਚਨਾ ਪੜ੍ਹਦੇ ਹਾਂ। ਪੱਪੇ ਦੁਲੈਂਕੜ ਪੂ, ਰਾਰਾ ਨੰਨਾ ਪੂਰਨ, ਈੜੀ ਸਿਹਾਰੀ ਈ, ਤੱਦਾ ਰਾਰਾ ਇੱਧਰ, ਐੜੇ ਕੰਨਾ ਆ ਆ, ਪੂਰਨ ਇੱਧਰ ਆ, ਪੂਰਨ ਇੱਧਰ ਆ। ਲੱਲੇ ਕੰਨਾ ਲਾ ਲੱਲਾ ਲਾਲ, ਲੱਲੇ ਕੰਨਾ ਲਾ ਲੱਲਾ ਲਾਲ। ਤੱਤਾ ਰਾਰਾ ਬੱਬੇ ਦੁਲੈਂਕੜ ਬੂ ਜ਼ੱਜ਼ਾ ਤਰਬੂਜ, ਖੱਖੇ ਕੰਨਾ ਖਾ ਖਾ, ਲਾਲ ਲਾਲ ਤਰਬੂਜ ਖਾ। ਹਾਹਾ ਰਾਰੇ ਕੰਨਾ ਰਾ ਹਰਾ, ਕੱਕਾ ਚੱਚੇ ਦੁਲੈਂਕੜ ਚੂ ਰਾਰਾ ਕਚੂਰ, ਖੱਖਾ ਰਾਰਾ ਬੱਬੇ ਦੁਲੈਂਕੜ ਬੂ ਜ਼ੱਜ਼ੇ ਕੰਨਾ ਜ਼ਾ ਖਰਬੂਜ਼ਾ, ਖੱਖੇ ਕੰਨਾ ਖਾ ਖਾ, ਹਰਾ ਕਚੂਰ ਖਰਬੂਜਾ ਖਾ। ਐੜੇ ਨ ਐੜਾ ਨੰਨੇ ਦੁਲੈਂਕੜ ਨੂੰ ਪੱਪਾ ਅਨੂਪ, ਸੱਸਾ ਕੱਕੇ ਦੁਲੈਂਕੜ ਕੂ ਲੱਲਾ ਸਕੂਲ, ਜੱਜੇ ਕੰਨਾ ਜਾ ਜਾ, ਅਨੂਪ ਸਕੂਲ ਜਾ। ਸੱਸਾ ਕੱਕੇ ਦੁਲੈਂਕੜ ਕੂ ਲੱਲਾ ਸਕੂਲ, ਜੱਜੇ ਕੰਨਾ ਜਾ ਜਾ, ਕੱਕਾ ਰਾਰਾ ਕਰ, ਸੱਸਾ ਟੈਂਕੇ ਦੁਲੈਂਕੜ ਟੂ ਲੱਲਾ ਸਟੂਲ, ਪੱਪਾ ਰਾਰਾ ਪਰ, ਖੱਖਾ ਡਾੜਾ ਪੈਰ ਚ ਹਾਹਾ ਖੜ। ਸਕੂਲ ਜਾ ਕਰ ਸਟੂਲ ਪਰ ਖੜ। ਜੱਜੇ ਕੰਨਾ ਜਾ, ਦੱਦੇ ਦੁਲੈਂਕੜ ਦੂ, ਗੱਗਾ ਰਾਰਾ ਜਾਦੂਗਰ, ਜਾਦੂਗਰ। ਜੱਜੇ ਕੰਨਾ ਜਾ, ਦੱਦੇ ਦੁਲੈਂਕੜ ਦੂ ਜਾਦੂ, ਵਾਵੇ ਸਿਹਾਰੀ ਵੀ, ਖੱਖੇ ਕੰਨਾ ਖਾ ਵਿਖਾ, ਰਾਰੇ ਸਿਹਾਰੀ ਰੀ, ਹਾਹੇ ਕੰਨਾ ਹਾ ਰਿਹਾ, ਜਾਦੂਗਰ ਜਾਦੂ ਵਿਖਾ ਰਿਹਾ। ਸੱਸਾ ਕੱਕੇ ਦੁਲੈਂਕੜ ਕੂ ਟੈਂਕਾ ਰਾਰਾ ਸਕੂਟਰ, ਵਾਵੇ ਬਿਹਾਰੀ ਵੀ ਵੀ, ਚੱਚਾ ਲੱਲੇ ਕੰਨਾ ਲਾ ਚਲਾ, ਰਾਰੇ ਸਿਹਾਰੀ ਰੀ, ਹਾਹੇ ਕੰਨਾ ਹਾ ਰਿਹਾ, ਸਕੂਟਰ ਵੀ ਚਲਾ ਰਿਹਾ।
ਕੱਕੇ ਕੰਨਾ ਕਾ, ਲੱਲੇ ਬੇਰੀ ਲੀ, ਕਾਲੀ। ਪੱਪਾ ਤੱਤਾ, ਲੱਲੇ ਦੁਲੈਂਕੜ ਲੂ, ਨੰਨਾ, ਪਤਲੂਨ। ਪੱਪਾ ਹਾਹੇ ਸਰੀ ਹੀ, ਨੰਨਾ, ਪਹਿਨ। ਕੱਕਾ ਰਾਰਾ ਕਰ, ਐੜੇ ਕੰਨਾ ਆ, ਈੜੀ ਸਰੀ ਈ, ਐੜੇ ਕੰਨਾ ਆ, ਆਇਆ। ਕਾਲੀ ਪਤਲੂਨ ਪਹਿਨ ਕਰ ਆਇਆ। ਬੱਬਾ ਬੱਬਾ, ਲੱਲੇ ਦੁਲੈਂਕੜ ਲੂ, ਬੱਬਲੂ। ਦੱਦੇ ਕੰਨਾ ਦਾ ਦਾ, ਊੜੇ ਔਂਕੜ ਊ, ਸੱਸਾ ਉਸ, ਨੰਨੇ ਲਾਵਾਂ ਨੇ ਨੇ, ਮੰਮਾ ਨੰਨਾ ਮਨ, ਬੱਬਾ ਹਾਹੇ ਸਰੀ ਬਹਿ, ਲੱਲੇ ਕੰਨਾ ਲਾ, ਈੜੀ ਸਰੀ ਈ, ਐੜੇ ਕੰਨਾ ਆ, ਲਾਇਆ, ਬਹਿਲਾਇਆ। ਬਬਲੂ ਦਾ ਉਸਨੇ ਮਨ ਬਹਿਲਾਇਆ। ਪੂਰਨ ਇੱਧਰ ਆ, ਲਾਲ ਲਾਲ ਤਰਬੂਜ ਖਾ। ਹਰਾ ਕਚੂਰ ਖਰਬੂਜਾ ਖਾ। ਅਨੂਪ ਸਕੂਲ ਜਾ, ਸਕੂਲ ਜਾ ਕਰ ਸਟੂਲ ਪਰ ਖੜ੍ਹ। ਜਾਦੂਗਰ ਜਾਦੂ ਵਿਖਾ ਰਿਹਾ, ਸਕੂਟਰ ਵੀ ਚਲਾ ਰਿਹਾ। ਕਾਲੀ ਪਤਲੂਨ ਪਹਿਨ ਕਰ ਆਇਆ। ਬਬਲੂ ਦਾ ਉਸਨੇ ਮਨ ਬਹਿਲਾਇਆ। ਸੋ ਬੱਚਿਓ, ਤੁਸੀਂ ਵੀ ਇਸੇ ਤਰ੍ਹਾਂ ਹੀ ਇਸ ਪੇਜ ਦੀ ਦੁਹਰਾਈ ਕਰਨੀ ਹੈ, ਰਿਵੀਜ਼ਨ ਕਰਨੀ ਹੈ। ਠੀਕ ਹੈ ਜੀ, ਓਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।